ਜਦੋਂ Guru Ravidas ਮਹਾਰਾਜ ਜੀ ਦੀ ਵਡਿਆਈ, Guru Ravidas ਮਹਾਰਾਜ ਜੀ ਦੀ ਸ਼ੋਭਾ ਦੂਰ ਦੂਰ ਤੱਕ ਹੋਣ ਲੱਗ ਗਈ, ਤਾਂ ਲੋਕ ਆਉਂਦੇ ਨੇ, ਵਹੀਰਾਂ ਘੱਤ ਕੇ ਆਉਂਦੇ ਨੇ। ਤੇ ਗੁਰੂ ਪਿਆਰਿਓ, ਉੱਥੇ ਹੀ ਰਾਜੇ ਰਾਣੀਆਂ ਉਹ ਵੀ ਚੱਲ ਕੇ ਆਉਂਦੇ ਨੇ, ਉਹ ਵੀ ਸਤਿਗੁਰਾਂ ਦੇ ਸੇਵਕ ਬਣਦੇ ਨੇ। ਪਰ ਜਦੋਂ ਸੇਵਕ ਬਣਦੇ ਨੇ, Guru Ravidas ਮਹਾਰਾਜ ਕੀ ਉਪਦੇਸ਼ ਕਰਦੇ ਨੇ, ਲੋ ਆਓ ਆਪਾਂ ਇਸ ਰਹਾਉ ਵਾਲੇ ਬੰਦ ਵਿੱਚ ਜਾਣਨ ਦਾ ਯਤਨ ਕਰਦੇ ਹਾਂ ਕਿ Guru Ravidas ਮਹਾਰਾਜ ਜੀ ਉਹਨਾਂ ਸੰਗਤਾਂ ਨੂੰ ਕੀ ਉਪਦੇਸ਼ ਦਿੰਦੇ ਸਨ। ਗੁਰੂ ਪਿਆਰਿਓ, ਸਤਿਗੁਰ ਕਹਿੰਦੇ, ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। Guru Ravidas ਮਹਾਰਾਜ ਕਹਿੰਦੇ, ਦੁਨੀਆ ਦੇ ਲੋਕੋ, ਸੰਸਾਰ ਦੇ ਲੋਕੋ, ਇੱਥੇ ਤੇਰ ਮੇਰ ਨਾ ਕਰੋ, ਇੱਥੇ ਇੱਕ ਦੂਜੇ ਨਾਲ ਨਫ਼ਰਤਬਾਜ਼ੀ ਨਾ ਕਰੋ, ਕਿਉਂਕਿ ਜਿਹੜਾ ਇਹ ਸਾਨੂੰ ਜੀਵਨ ਮਿਲਿਆ ਨਾ, ਇਹ ਬੜਾ ਅਮੋਲਕ ਹੈ। ਇਹ ਜਨਮ ਇੱਕ ਵਾਰ ਮਿਲਿਆ, ਮੁੜ ਕੇ ਨਹੀਂ ਮਿਲੇਗਾ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਇਹ ਜੀਵਨ ਦਾ ਕੋਈ ਭਰੋਸਾ ਨਹੀਂ, ਇਹ ਕਦੋਂ ਖਤਮ ਹੋ ਜਾਵੇ। ਦੇਖੋ, ਧੰਨ Guru Ravidas ਮਹਾਰਾਜ ਜੀ ਦਾ ਦਰਬਾਰ ਸਜਿਆ ਹੋਇਆ, ਦੂਰੋਂ ਦਰਾਡਿਆਂ ਤੋਂ ਲੋਕ ਪਹੁੰਚੇ ਨੇ। ਕਾਂਸ਼ੀ ਦੇ ਪੰਡਤ ਬ੍ਰਾਹਮਣ ਉਹ ਵੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਕੇ ਸਤਿਗੁਰ ਦਾ ਉਪਦੇਸ਼ ਸੁਣਦੇ ਨੇ ਤੇ Guru Ravidas ਮਹਾਰਾਜ ਸਾਰਿਆਂ ਨੂੰ ਬਰਾਬਰਤਾ ਦਾ ਉਪਦੇਸ਼ ਦਿੰਦੇ ਨੇ। ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੈ। ਤੇ ਗੁਰੂ ਪਿਆਰਿਓ, Guru Ravidas ਮਹਾਰਾਜ ਉਦਾਹਰਨ ਦਿੰਦੇ ਨੇ, ਗੁਰੂ ਪਿਆਰਿਓ, ਸਾਡਾ ਇੱਥੇ ਸੰਸਾਰ ਤੇ ਜੋ ਰਹਿਣ ਬਸੇਰਾ ਹੈ ਉਹ ਇੰਨਾ ਕੁ ਹੈ, ਜਿਵੇਂ ਆਪਾਂ ਦਰਖਤ ਵੇਖਦੇ ਹਾਂ ਨਾ, ਦਰਖਤਾਂ ਦੇ ਉੱਤੇ ਆ ਕੇ ਪੰਛੀ ਬੈਠ ਜਾਂਦੇ ਨੇ। ਕੋਈ ਪੰਛੀ ਆਲ੍ਹਣਾ ਬਣਾ ਲੈਂਦਾ ਹੈ, ਕੋਈ ਪੰਛੀ ਆਪਣਾ ਵੈਸੇ ਹੀ ਆ ਕੇ ਬੈਠ ਜਾਂਦਾ ਹੈ, ਉੱਡਦਾ ਉੱਡਦਾ ਥੱਕ ਗਿਆ ਹੁੰਦਾ ਹੈ। ਤੇ ਗੁਰੂ ਪਿਆਰੇ Guru Ravidas ਮਹਾਰਾਜ ਕਹਿੰਦੇ, ਉਹ ਪੰਛੀਆਂ ਦਾ ਕਿੰਨਾ ਕੁ ਚਿਰ ਦਾ ਰਹਿਣ ਬਸੇਰਾ ਹੈ, ਕਿੰਨਾ ਕੁ ਚਿਰ ਉਹ ਦਰਖਤ 'ਤੇ ਬੈਠਦਾ ਹੈ, ਆਪਾਂ ਸਾਰੇ ਵੇਖਦੇ ਹਾਂ। ਕੁਝ ਪੰਛੀ ਨੇ ਥੋੜ੍ਹਾ ਸਮਾਂ ਬੈਠਦੇ ਨੇ, ਕੁਝ ਜ਼ਿਆਦਾ ਸਮਾਂ ਬੈਠਦੇ ਨੇ, ਪਰ ਇੱਕ ਨਾ ਦਿਨ ਇਸ ਦਰਖਤ ਦੇ ਉੱਤੋਂ, ਇਹਨਾਂ ਰੁੱਖਾਂ ਦੇ ਉੱਤੋਂ ਉਹਨਾਂ ਪੰਛੀਆਂ ਨੂੰ ਉੱਡਣਾ ਪੈਂਦਾ। ਆਖੋ ਸਤਿਨਾਮ। ਮਹਾਰਾਜ ਕਹਿੰਦੇ, ਜਿਵੇਂ ਪੰਛੀਆਂ ਦਾ ਉੱਡਣਾ ਇਸ ਦਰਖਤਾਂ ਨੂੰ ਛੱਡ ਕੇ, ਇੱਕ ਦਿਨ ਅਸੀਂ ਵੀ ਆਪਣੇ ਸਰੀਰ ਨੂੰ ਛੱਡ ਕੇ, ਇਸ ਸੰਸਾਰ ਨੂੰ ਛੱਡ ਕੇ, ਇਸ ਪਰਿਵਾਰ ਨੂੰ ਛੱਡ ਕੇ, ਇਸ ਜਹਾਨ ਨੂੰ ਛੱਡ ਕੇ ਜਾਣਾ ਹੈ। ਫਿਰ ਗੁਰੂ ਮਹਾਰਾਜ ਕਹਿੰਦੇ, ਪ੍ਰਾਣੀ ਕਿਆ ਮੇਰਾ ਕਿਆ ਤੇਰਾ। ਫਿਰ ਸਾਡੇ ਵਿੱਚ ਇਹ ਕਿਉਂ ਨਫ਼ਰਤ ਭਰੀ ਹੈ, ਅਸੀਂ ਤੇਰ ਮੇਰ ਕਿਉਂ ਕਰਨ ਲੱਗੇ ਹੋਏ ਹਾਂ? ਮਹਾਰਾਜ ਕਹਿੰਦੇ, ਜੇ ਅਸੀਂ ਨਫ਼ਰਤ ਕਰਦੇ ਹਾਂ ਨਾ, ਇੱਕ ਵਾਰ ਆਪਣੇ ਜੀਵਨ ਵੱਲ ਝਾਤੀ ਮਾਰ ਕੇ ਵੇਖੋ, ਪਤਾ ਨਹੀਂ ਇਹ ਕਦੋਂ ਨਾਸ਼ ਹੋ ਜਾਏਗਾ, ਕਦੋਂ ਖਤਮ ਹੋ ਜਾਏਗਾ। ਸਤਿਗੁਰ ਕਹਿੰਦੇ, ਜੋ ਦਿਨ ਆਵੈ ਸੋ ਦਿਨ ਜਾਹੀ। ਸਾਡੇ ਜੀਵਨ ਦੇ ਵਿੱਚ ਨਵਾਂ ਦਿਨ ਚੜ੍ਹਦਾ ਤੇ ਸ਼ਾਮ ਨੂੰ ਢਲ ਜਾਂਦਾ, ਨਵੀਂ ਰਾਤ ਆਉਂਦੀ ਹੈ, ਸਵੇਰ ਨੂੰ ਢਲ ਜਾਂਦੀ ਹੈ। ਸਤਿਗੁਰ ਕਹਿੰਦੇ ਜਿਹੜਾ ਦਿਨ ਆਉਂਦਾ ਉਹ ਦਿਨ ਖਤਮ ਹੁੰਦਾ ਜਾਂਦਾ, ਦਿਨ ਨਹੀਂ ਖਤਮ ਹੁੰਦੇ, ਸਾਡੀ ਉਮਰ ਘਟਦੀ ਜਾਂਦੀ ਹੈ। ਆਖੋ ਸਤਿਨਾਮ। ਮਹਾਰਾਜ ਕਹਿੰਦੇ ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਅਸੀਂ ਕੂਚ ਕਰ ਜਾਣਾ ਇਸ ਸੰਸਾਰ ਤੋਂ, ਤੁਰ ਜਾਣਾ, ਥਿਰ ਮਤਲਬ ਸਦਾ ਨਹੀਂ ਰਹਿਣਾ। ਫਿਰ ਸਤਿਗੁਰ ਕਹਿੰਦੇ ਨਫ਼ਰਤ ਕਿਉਂ ਕਰਦੇ ਆ? ਦੇਖੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹਨਾਂ ਲੋਕਾਂ ਦੇ ਵਿੱਚੋਂ ਜਿਹੜੇ ਜਾਤੀਵਾਦੀ ਸਨ, ਬਨਾਰਸ ਦੀ ਧਰਤੀ ਤੇ ਬੈਠ ਕੇ, ਕਾਂਸ਼ੀ ਦੀ ਧਰਤੀ ਤੇ ਬੈਠ ਕੇ ਸਤਿਗੁਰ ਬਾਣੀ ਦਾ ਪ੍ਰਵਾਹ ਚਲਾਉਂਦੇ ਨੇ, ਉਪਦੇਸ਼ ਕਰਦੇ ਨੇ, ਭਾਈ ਇਹ ਜਿਹੜੀ ਜਾਤ ਪਾਤ ਹੈ, ਭੇਦ ਭਾਵ ਹੈ, ਊਚ ਨੀਚ ਹੈ, ਆਪਣੇ ਜੀਵਨ ਦੇ ਵਿੱਚੋਂ ਕੱਢ ਦਿਓ। ਸਤਿਗੁਰ ਇਹ ਰਹਾਉ ਵਾਲੇ ਬੰਦ ਵਿੱਚ ਸਾਨੂੰ ਵੀ ਉਪਦੇਸ਼ ਕਰਦੇ ਨੇ, ਪੂਰੀ ਕਾਇਨਾਤ ਨੂੰ ਵੀ ਉਪਦੇਸ਼ ਕਰਦੇ ਨੇ। ਜੋ ਉਸ ਸਮੇਂ ਸੰਗਤ ਬੈਠੀ ਸੀ, ਸਤਿਗੁਰਾਂ ਨੇ ਉਹਨਾਂ ਨੂੰ ਵੀ ਉਪਦੇਸ਼ ਕੀਤਾ ਕਿ ਭਾਈ ਨਫ਼ਰਤਬਾਜ਼ੀ ਨਾ ਕਰੋ, ਤੇਰ ਮੇਰ ਨਾ ਕਰੋ। ਤੇ ਸਤਿਗੁਰ ਕਹਿੰਦੇ ਆਪਣਾ ਕੋਈ ਭਰੋਸਾ ਨਹੀਂ, ਕਦੋਂ ਇੱਥੋਂ ਉਡਾਰੀ ਮਾਰ ਜਾਣੀ ਹੈ, ਕਦੋਂ ਇੱਥੋਂ ਚਲੇ ਜਾਣਾ ਹੈ। ਇਸ ਕਰਕੇ ਸਤਿਗੁਰ ਕਹਿੰਦੇ ਪਿਆਰ ਨਾਲ ਰਹੋ।